जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦਾ ਦਿਨ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ। ਬਾਈਬਲ ਵਿੱਚ ਮੱਤੀ ਦੀ ਅੰਜੀਲ ਉਹਦੇ 16 ਅਧਿਆਇ ਦੇ 18 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ ਕਿ ਯਿਸੂ ਨੇ ਕਿਹਾ, ਮੈਂ ਵੀ ਤੈਨੂੰ ਆਖਦਾ ਹਾਂ ਜੋ ਤੂੰ ਪਤਰਸ ਹੈਂ ਅਤੇ ਮੈਂ ਇਸ ਪੱਥਰ ਉੱਤੇ ਆਪਣੀ ਕਲੀਸਿਯਾ ਬਣਾਵਾਂਗਾ ਅਤੇ ਪਤਾਲ ਦੇ ਫਾਟਕਾਂ ਦਾ ਉਹਦੇ ਉੱਤੇ ਕੁਝ ਵੱਸ ਨਾ ਚੱਲੇਗਾ। ਇਸ ਪੱਥਰ ਉੱਤੇ ਆਪਣੀ ਕਲੀਸਿਯਾ ਬਣਾਵਾਂਗਾ। ਇਸ ਪੱਥਰ ਦਾ ਅਰਥ ਕੀ ਹੈ? ਪਹਿਲਾਂ ਇਹ ਪੱਥਰ ਸਚਿਆਈ ਹੈ। ਪ੍ਰਭੂ ਯਿਸੂ ਮਸੀਹ ਨੇ ਯੋਹੰਨਾ ਦੀ ਅੰਜੀਲ 8ਵੇਂ ਅਧਿਆਇ ਦੇ 32ਵੇਂ ਵਚਨ ਵਿੱਚ ਕਿਹਾ, ਸਚਿਆਈ ਨੂੰ ਜਾਣੋਗੇ ਅਤੇ ਸਚਿਆਈ ਤੁਹਾਨੂੰ ਆਜ਼ਾਦ ਕਰੇਗੀ। ਇਹ ਸਚਿਆਈ ਪ੍ਰਭੂ ਯਿਸੂ ਮਸੀਹ ਖੁਦ ਆਪ ਹੀ ਹੈ। ਉਸ ਦੇ ਗੁਣ ਅਤੇ ਸਲੀਬ ਉੱਤੇ ਮਨੁੱਖਾਂ ਦੀ ਮੁਕਤੀ ਲਈ ਉਸ ਦੇ ਕੀਤੇ ਗਏ ਕੰਮ ਹੀ ਸਚਿਆਈ ਹਨ। ਇਸ ਸਚਿਆਈ ਉੱਤੇ ਵਿਸ਼ਵਾਸ ਰੱਖਣ ਵਾਲੇ ਆਪੇ ਹੀ ਗਵਾਹੀ ਦਿੰਦੇ ਹਨ ਅਤੇ ਇਸ ਸਚਿਆਈ ਦੇ ਲਈ ਉਹਨਾਂ ਨੇ ਆਪਣੇ ਪ੍ਰਾਣਾਂ ਦੀ ਵੀ ਚਿੰਤਾ ਨਾ ਕੀਤੀ। ਦੂਜਾ, ਇਹ ਸਚਿਆਈ ਉੱਤੇ ਵਿਸ਼ਵਾਸ ਅਤੇ ਇਕਰਾਰ ਹੈ। ਪੌਲਸ ਜੋ ਪਹਿਲਾਂ ਕਲੀਸਿਯਾ ਅਤੇ ਪ੍ਰਭੂ ਉੱਤੇ ਵਿਸ਼ਵਾਸ ਕਰਨ ਵਾਲਿਆਂ ਦਾ ਸਤਾਉਣ ਵਾਲਾ ਸੀ, ਜਦੋਂ ਇਸ ਸਚਿਆਈ ਨੂੰ ਜਾਣ ਲੈਂਦਾ, ਅਰਥਾਤ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਦਾ ਹੈ, ਤਾਂ ਉਹ ਆਪ ਰੋਮੀਆਂ ਨੂੰ ਲਿਖੀ ਗਈ ਪੱਤਰੀ ਦੇ 10 ਅਧਿਆਇ ਦੇ 9 ਅਤੇ 10 ਵਚਨਾਂ ਵਿੱਚ ਇਸ ਤਰ੍ਹਾਂ ਆਖਦਾ ਹੈ, ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰੇਂ ਅਤੇ ਆਪਣੇ ਹਿਰਦੇ ਨਾਲ ਮੰਨ ਲਵੇਂ ਜੋ ਪਰਮੇਸ਼ਰ ਨੇ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤਾਂ ਤੂੰ ਬਚਾਇਆ ਜਾਵੇਂਗਾ। ਧਰਮ ਲਈ ਤਾਂ ਹਿਰਦੇ ਨਾਲ ਨਿਸ਼ਚਾ ਕਰੀਦੀ ਅਤੇ ਮੁਕਤੀ ਲਈ ਮੂੰਹ ਨਾਲ ਇਕਰਾਰ ਕਰੀਦਾ ਹੈ। ਤੁਸੀਂ ਵੀ ਇਸ ਸੱਚਾਈ ਨੂੰ ਜਾਣ ਕੇ ਵਿਸ਼ਵਾਸ ਕਰ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਕਬੂਲ ਕਰ ਸਕੋ। ਪਰਮੇਸ਼ਰ ਅੱਗੇ ਸਾਡੀ ਇਹੋ ਪ੍ਰਾਰਥਨਾ ਹੈ।